ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਰਸਮਿਸਾ ਚਿਕਨ। ਤੇ ਇਹ 1 ਕਿਲੋ ਚਿਕਨ ਆ, ਧੋ ਕੇ ਪਾਣੀ ਕੱਢ ਲਿਆ, ਹੁਣ ਸੁੱਕ ਗਿਆ ਇਹ। ਇੱਧਰ ਮੈਂ ਸਰ੍ਹੋਂ ਦਾ ਤੇਲ ਪਾਇਆ ਤੇ ਵਿੱਚ ਪਾਇਆ ਜੀਰਾ, ਤੇ ਹੁਣ ਪਾਵਾਂਗੇ ਆਪਾਂ ਅਦਰਕ। ਤੇ ਇਹ ਅੱਜ ਆਪਾਂ ਸੁੱਕਾ, ਜਿਹਨੂੰ ਕਿ ਰਸਮਿਸਾ ਚਿਕਨ ਕਹਿੰਦੇ ਆ, ਉਹ ਬਣਾਉਂਦੇ ਆ। ਅਦਰਕ ਆਪਣਾ ਬਣ ਗਿਆ। ਪਹਿਲਾਂ ਜੀਰਾ ਪਾਇਆ ਸੀ ਆਪਾਂ, ਪਹਿਲਾਂ ਸਰ੍ਹੋਂ ਦਾ ਤੇਲ ਆਪਾਂ ਗਰਮ ਕੀਤਾ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਇੱਕ ਪਾਈਆ ਪਿਆਜ਼, ਪਾਈਆ ਤੋਂ ਥੋੜ੍ਹੇ ਜਿਹੇ ਜ਼ਿਆਦਾ ਸੀ। ਇਹ ਮੇਰਾ ਦੁੱਧ ਰੱਖਿਆ ਹੋਇਆ, ਜਿਹੜੀ ਵੀਡੀਓ ਚੱਲ ਰਹੀ ਹੈ ਵੀ ਆਪਾਂ ਹਲਦੀ ਦਾ ਦੁੱਧ ਤੇ ਜੋੜਾਂ ਦਾ ਦਰਦ, ਆਫਟਰ ਡਿਲੀਵਰੀ ਪੇਨ, ਉਹ ਮੇਰਾ ਚੱਲੀ ਜਾਂਦਾ ਇਹ। ਉਹ ਦੁੱਧ ਮੈਂ ਆਪਣੇ ਵਾਸਤੇ ਬਣਾ ਰਹੀ ਹਾਂ। ਇਹਨੂੰ ਆਪਾਂ ਹੁਣ ਪਿਆਜ਼ ਨੂੰ ਗੋਲਡਨ ਬਰਾਊਨ ਕਰਦੇ ਹਾਂ। ਗੋਲਡਨ ਬਰਾਊਨ ਹੋਣ ਜਾ ਰਿਹਾ ਤੇ ਇਹਦੇ 'ਚ ਆਪਾਂ ਨਾ ਇਹ ਪਾਵਾਂਗੇ, ਦੋ ਵੱਡੀਆਂ ਇਲਾਇਚੀਆਂ ਕੁੱਟ ਲਈਆਂ ਤੇ ਇਹ ਪੰਜ ਲੌਂਗ ਕੁੱਟੇ ਆਪਾਂ, ਠੀਕ ਹੈ। ਹੋਰ ਇਹਦੇ ਵਿੱਚ ਕੋਈ ਆਪਾਂ ਨਹੀਂ ਪਾਉਣੀ ਹੈਗੀ ਇੱਦਾਂ ਦੀ ਕੋਈ। ਤਾਂ ਇਹਨੂੰ ਆਪਾਂ ਹੋਰ ਕਰਦੇ ਹਾਂ ਗੋਲਡਨ ਬਰਾਊਨ, ਤੇ ਨਾਲੇ ਜਿਹੜੇ ਆਪਣੇ ਲੌਂਗ ਆ ਤੇ ਇਲਾਇਚੀ ਆ, ਉਹ ਇਹਦੇ ਵਿੱਚ ਪੱਕਣਗੇ। ਪਿਆਜ਼ ਆ ਜਿਹੜਾ ਉਹ ਗੋਲਡਨ ਬਰਾਊਨ ਹੋ ਗਿਆ ਤੇ ਹੁਣ ਜਿਹੜਾ ਆਪਾਂ 1 ਕਿਲੋ ਵਾਲਾ ਚਿਕਨ ਧੋ ਕੇ ਰੱਖਿਆ, ਤੇ ਉਹ ਆਪਾਂ ਇਹਦੇ ਵਿੱਚ ਸਾਰਾ ਪਾ ਦਿੰਦੇ ਹਾਂ। ਤੇ ਇਹਨੂੰ ਆਪਾਂ ਮਿਰਚ ਦੇ ਪਿਆਜ਼ ਦੇ ਚੰਗੀ ਤਰ੍ਹਾਂ ਇਹਨੂੰ ਇੱਦਾਂ ਕਰਕੇ ਮਿਕਸ ਕਰਾਂਗੇ। ਤੇ ਹੁਣ ਇਹਨੂੰ ਆਪਾਂ ਇਸ ਤਰ੍ਹਾਂ ਕਵਰ ਕਰ ਦੇਣਾ, ਕੁਛ ਨਹੀਂ ਪਾਉਣਾ ਹਾਲੇ। ਆਹ ਲਓ, ਇਹਨੂੰ ਕਵਰ ਕਰਤਾ। ਬਸ 2-3 ਮਿੰਟ ਬਾਅਦ ਦੇਖੀਏ ਜੀ, ਵਾਹ, ਪਾਣੀ ਸਾਰਾ ਸੁੱਕ ਗਿਆ। ਇਹਦੇ ਉੱਤੇ ਆਪਾਂ ਚਿੱਲੀ ਫਲੇਕਸ ਪਾਤਾ, ਇੱਕ ਪਾਊਚ ਜਿਹੜੇ ਆਉਂਦੇ ਆ ਉਹ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਦੇਖੀਏ ਵੀ ਪਾਣੀ ਸੁੱਕ ਗਿਆ ਸਾਰਾ। ਇਹਦਾ ਪਾਣੀ ਸੁਕਾਉਣਾ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ। ਇਹ ਦੇਖੋ, ਪਿਆਜ਼ ਵੀ ਸਾਰਾ ਬਣ ਗਿਆ ਜਿਹੜਾ ਮਾੜਾ ਮੋਟਾ ਰਹਿ ਗਿਆ ਸੀਗਾ, ਤੇ ਚਿਕਨ ਦਾ ਵੀ ਪਾਣੀ ਸਾਰਾ ਜਿਹੜਾ ਸੁੱਕ ਚੁੱਕਾ। ਉਹ ਕਿਵੇਂ ਪਤਾ ਲੱਗਾ? ਕਿਉਂਕਿ ਜਿਵੇਂ ਕਿ ਸੜ ਸੜ ਦੀ ਆਵਾਜ਼ ਆਉਂਦੀ, ਉਹ ਬਹੁਤ ਘੱਟ ਗਈ ਹੈ, ਤੇ ਇੱਕ ਜਿਹੜਾ ਆਪਾਂ ਤੇਲ ਪਾਇਆ ਸੀਗਾ, ਉਹ ਛੱਡਣਾ ਸ਼ੁਰੂ ਹੋ ਗਿਆ। ਤਾਂ ਹੁਣ ਇਹਦੇ 'ਚ ਆਪਾਂ ਬਾਕੀ ਦੇ ਮਸਾਲੇ ਪਾਉਣੇ ਆ। ਉਨੀ ਦੇਰ ਆਪਾਂ ਇਹਨੂੰ ਢੱਕਦੇ ਹਾਂ। ਲਓ, ਇਹ ਆਪਣੇ ਮਸਾਲੇ ਆ ਜੀ। ਇਹ ਦੇਗੀ ਮਿਰਚ ਅੱਧਾ ਚਮਚ ਆ, 1 ਚਮਚ ਹੈਗੀ ਲਾਲ ਮਿਰਚ, ਤੇ ਪੌਣਾ ਕੁ ਚਮਚ ਨਮਕ ਹੈ, ਅੱਧਾ ਚਮਚ ਹਲਦੀ ਹੈ, ਅੱਧਾ ਚਮਚ ਇਹ ਗਰਮ ਮਸਾਲਾ, ਤੇ ਰੈੱਡ ਚਿੱਲੀ ਉਹ ਕਹਿੰਦੇ ਆ ਜਿਹੜੀ ਦੇਗੀ ਮਿਰਚ ਜਿਹਨੂੰ ਕਹਿੰਦੇ ਉਹ ਆ। ਠੀਕ ਹੈ ਜੀ, ਤਾਂ ਆਪਾਂ ਇਹਦੇ 'ਚ ਪਾਉਣਾ ਇੱਦਾਂ ਹਿਲਾ ਕੇ ਇਹਨੂੰ ਪਾਵਾਂਗੇ ਤੇ ਇਹਨੂੰ ਸਾਰੇ ਨੂੰ ਆਪਾਂ ਇਹਦੇ 'ਚ ਮਿਕਸ ਕਰਦੇ ਹਾਂ।
ਚੰਗੀ ਤਰ੍ਹਾਂ ਹਿਲਾਉਣਾ ਇਹਨੂੰ ਤਾਂ ਕਿ ਜਿਹੜੀ ਸਾਡੀ ਮਿਰਚ ਆ ਉਹ, ਆ ਦੇਖੋ ਤੁਸੀਂ ਕਿੰਨਾ ਵਧੀਆ ਪਾਣੀ ਸਾਰਾ ਆਪਦਾ ਇਹਨੇ ਸੁੱਕ ਗਿਆ ਚਿਕਨ ਦਾ। ਤੇ ਇਹਦਾ ਟੇਸਟ ਵੀ ਤੁਸੀਂ ਦੇਖੋ ਕਿ ਵੱਖਰਾ ਹੀ ਹੋਊਗਾ। ਕੋਈ ਇਹਦੇ 'ਚ ਆਪਾਂ ਬਾਹਲੀ ਤਾਮ ਝਾਮ ਕੁਛ ਵੀ ਨਹੀਂ ਇਹਦੇ 'ਚ ਆਪਾਂ ਪਾਉਂਦੇ ਹੈਗੇ। ਤਾਂ ਇਹ ਹੈਗੇ ਆਪਣੇ ਕੋਲ ਤਿੰਨ ਸੌਸ ਦੇ ਪਾਊਚ, ਇਹ ਪਾਵਾਂਗੇ ਇਹਦੇ ਵਿੱਚ ਆਪਾਂ ਦੋ ਤੇ ਇੱਕ, ਇਹ ਆਪਾਂ ਤਿੰਨ ਪਾਊਚ ਪਾਤੇ। ਇਹਨੂੰ ਵੀ ਆਪਾਂ ਵਿੱਚ ਇਹਦੇ ਇੱਦਾਂ ਕਰਕੇ ਚੰਗੀ ਤਰ੍ਹਾਂ ਮਿਕਸ ਕਰਨਾ। ਮਿਕਸ ਹੋ ਗਿਆ। ਜੇ ਸਾਈਡ ਕੋਈ ਰਹਿ ਗਈ ਆ ਤਾਂ ਦੁਬਾਰਾ ਮਿਕਸ ਕਰੋ ਇਹਨੂੰ। ਦੇਖੋ ਤੁਸੀਂ ਕਿ ਜਿੰਨਾ ਆਪਾਂ ਆਇਲ ਪਾਇਆ ਸੀ, ਉਹ ਪਹਿਲਾਂ ਹੀ ਛੱਡਣਾ ਸ਼ੁਰੂ ਹੋ ਗਿਆ। ਸ਼ੁਰੂ ਕੀ ਹੋ ਗਿਆ, ਸਾਰਾ ਛੱਡਤਾ। ਹੁਣ ਇਹਨੂੰ ਆਪਾਂ 2 ਮਿੰਟ ਵਾਸਤੇ ਕਵਰ ਕਰਦੇ ਹਾਂ ਤਾਂ ਕਿ ਜਿਹੜੇ ਮਸਾਲੇ ਆ ਉਹ ਆਪਣਾ ਅਸਰ ਇਹਦੇ ਵਿੱਚ ਛੱਡ ਦੇਣ। ਇਹ ਆਪਣਾ ਟੌਪ ਸੀਕ੍ਰੇਟ, ਕਿਉਂਕਿ ਇਹਨੇ ਇਹਨੂੰ ਵਧੀਆ ਮਸਾਲਿਆਂ ਦੇ ਨਾਲ ਅਬਜ਼ੌਰਬ ਹੋਣਾ ਤੇ ਇਹਨੂੰ ਸਾਰੇ ਨੂੰ ਵਧੀਆ ਚੰਗੀ ਤਰ੍ਹਾਂ ਗਾਲੂਗਾ। ਇੰਨਾ ਕੁ ਪਾਉਣਾ ਆਪਾਂ ਅੰਦਾਜ਼ੇ ਨਾਲ, ਛੋਟੀ ਡਲੀ ਪਾ ਦਿਓ, ਕੁੱਟਿਆ ਹੋਇਆ ਤੇ ਇੱਕ ਚਮਚ ਪਾ ਦਿਓ। ਇਹਨੂੰ ਹੁਣ ਆਪਾਂ ਇਹਦੇ ਵਿੱਚ ਖੁਰਨ ਦੇਵਾਂਗੇ। ਦੇਖੋ ਕਿੰਨਾ ਵਧੀਆ ਬਣ ਗਿਆ। ਤਾਂ ਆਪਾਂ ਕੀ ਬਣਾ ਰਹੇ ਹਾਂ ਅੱਜ? ਰਸਮਿਸਾ ਚਿਕਨ, ਰਸਮਿਸਾ ਮੁਰਗਾ। ਲਓ, ਹੁਣ ਇਹਨੂੰ ਆਪਾਂ ਇੱਕ ਵਾਰੀ ਦੁਬਾਰਾ ਤੋਂ ਫੇਰ ਢੱਕਦੇ ਹਾਂ। ਦੇਖੋ, ਇਹ ਕੀ ਆ? ਕਸੂਰੀ ਮੇਥੀ। ਇਹ ਆਪਣਾ ਇਹਨੂੰ ਐਡੀਸ਼ਨਲ ਜਿਹੜਾ ਟੇਸਟ ਬਣਨਾ ਹੈਗਾ ਰਸਮਿਸੇ ਚਿਕਨ ਦਾ, ਉਹ ਇਹਨੂੰ ਆਪਾਂ ਪਾਉਂਦੇ ਹਾਂ। ਇਹਨੂੰ ਥੋੜ੍ਹਾ ਜਿਹਾ ਮਲਾਂਗੇ, ਤਾਂ ਇਹਨੂੰ ਮਲ ਕੇ ਇੱਦਾਂ ਪਾਵਾਂਗੇ। ਤਾਂ ਇਹਨੂੰ ਫਿਰ ਤੋਂ ਮਿਕਸ ਕਰਾਂਗੇ। ਬਰਨਰ ਮੇਰਾ ਮੀਡੀਅਮ ਆ, ਫਲੇਮ ਹੈ ਜਿਹੜੀ ਉਹ ਆਪਾਂ ਮੀਡੀਅਮ ਰੱਖਣੀ ਆ ਜਦੋਂ ਇੱਦਾਂ ਦੇ ਆਪਾਂ ਵਿੱਚ ਮਸਾਲੇ ਇਹਦੇ ਐਡ ਕਰ ਰਹੇ ਹੁੰਦੇ ਆ। ਤੇ ਜਿੰਨੀ ਤੁਸੀਂ ਮੀਡੀਅਮ ਫਲੇਮ ਰੱਖੋਗੇ, ਘੱਟ ਰੱਖੋਗੇ, ਉਨਾ ਹੀ ਜ਼ਿਆਦਾ ਵਧੀਆ ਇਹਦਾ ਟੇਸਟ ਬਣੂਗਾ। ਤੁਸੀਂ ਖੁਸ਼ਬੂ ਦੇਖੋ, ਜੇ ਕਿਤੇ ਇਹ ਵੀ ਟੈਕਨੋਲੋਜੀ ਆ ਗਈ ਤਾਂ ਫੋਨ ਦੇ ਵਿੱਚ ਹੀ ਖੁਸ਼ਬੂ ਆ ਜਾਇਆ ਕਰਨੀ ਹੈ ਸਾਰੀਆਂ ਸਬਜ਼ੀਆਂ ਦੀ। ਲਓ, ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ। ਇਹ ਵੈਸੇ ਮੈਂ ਇੱਕ ਗਲਾਸ ਪਾਣੀ ਲਿਆ, ਪਰ ਆਪਾਂ ਇਹ 'ਚ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ, ਕਿਉਂਕਿ ਆਪਾਂ ਰਸ ਮਿੱਸਾ ਬਣਾਉਣਾ, ਨਾ ਕਿ ਤਰੀ ਵਾਲਾ ਬਣਾਉਣਾ, ਨਾ ਆਪਾਂ ਸੁੱਕਾ ਬਣਾਉਣਾ। ਜਿਹਨੇ ਇਕੱਲਾ ਵੀ ਖਾਣਾ ਹੁੰਦਾ ਰਸ ਮਿੱਸਾ, ਉਹਦੇ ਵਾਸਤੇ ਵੀ ਵਧੀਆ, ਜਿਹਨੇ ਰੋਟੀ ਨਾਲ ਖਾਣਾ ਉਹਦੇ ਨਾਲ ਵੀ ਵਧੀਆ, ਜੇ ਚਾਵਲ ਖਾਣੇ ਆ ਤਾਂ ਉਹਦੇ ਨਾਲ ਵੀ ਵਧੀਆ। ਥੋੜ੍ਹਾ ਹੋਰ ਪਾ ਕੇ ਦੇਖਦੇ ਹਾਂ ਵੀ ਇੱਕ ਨਾਲ ਸਰਦਾ ਕਿ ਅੱਧੇ ਗਲਾਸ ਨਾਲ ਸਰਦਾ।
ਲਓ, ਮੈਨੂੰ ਲੱਗਦਾ ਪੂਰਾ ਹੀ ਗਲਾਸ ਪਾ ਦਈਏ ਆਪਾਂ। ਮਿਣ ਕੇ ਪਾਓ ਪਾਣੀ, ਖੁੱਲ੍ਹੇ ਭਾਂਡੇ ਨਾਲ ਕਈ ਵਾਰ ਆਪਾਂ ਪਾਉਂਦੇ ਆ, ਕਿਉਂਕਿ ਆਪਣਾ ਵੈਸੇ ਚਿਕਨ ਤਾਂ ਬਣ ਚੁੱਕਾ ਹੈਗਾ, ਹੈ ਨਾ। ਤਾਂ ਇਹਨੂੰ ਆਪਾਂ ਪਾਣੀ ਨੂੰ ਇਹਦੇ ਵਿੱਚ ਅਬਜ਼ੌਰਬ ਕਰਨਾ ਤੇ ਇਹਨੂੰ ਹੁਣ ਆਪਾਂ ਉੱਤੋਂ ਕਵਰ ਕਰਾਂਗੇ। ਗੈਸ ਆ ਜਿਹੜੀ ਆਪਣੀ, ਉਹ ਇੱਕ ਵਾਰੀ ਫੁੱਲ ਕਰ ਦੇਣੀ ਹੈ। ਜਦੋਂ ਬੋਇਲ ਆ ਜਾਊਗਾ ਤਾਂ ਫਿਰ ਆਪਾਂ ਉਹਨੂੰ ਕੱਟ ਕਰਾਂਗੇ। ਲਓ ਜੀ, ਦੇਖੋ ਆਪਣਾ ਰਸਮਿਸਾ ਚਿਕਨ ਕਿਹੋ ਜਿਹਾ ਬਣ ਗਿਆ। ਲਓ, ਬਿਲਕੁਲ ਪਾਣੀ ਹੈ ਜਿਹੜਾ ਉਹਨੇ ਆਪਣੇ ਆਪ ਜਿੰਨਾ ਕੁ ਚਾਹੀਦਾ ਕਰ ਲਿਆ ਤੇ ਇਹ ਆਪਣਾ ਬਣ ਗਿਆ ਆਪਣਾ ਰਸਮਿਸਾ ਚਿਕਨ। ਹੁਣ ਇਹਨੂੰ ਆਪਾਂ ਫਲੇਮ ਬਿਲਕੁਲ ਕਰਾਂਗੇ 5 ਮਿੰਟ ਜਾਂ 10 ਮਿੰਟ ਵਾਸਤੇ ਡਾਊਨ। ਉੱਪਰੋਂ ਕਰਾਂਗੇ ਕਵਰ ਤੇ ਫਿਰ ਦੇਖਦੇ ਹਾਂ 5 ਮਿੰਟਾਂ ਬਾਅਦ। ਲਓ ਜੀ, ਦੇਖੀਏ ਆਪਾਂ ਆਪਣਾ ਰਸਮਿਸਾ ਚਿਕਨ। That's good, ਬਹੁਤ ਵਧੀਆ ਜੀ। ਤਾਂ ਬਣ ਕੇ ਤਿਆਰ ਹੋ ਗਿਆ ਜੀ। ਇਹਨੂੰ ਹੁਣ ਆਪਾਂ ਇੰਜੋਏ ਕਰਦੇ ਹਾਂ, ਕਿਉਂਕਿ ਅੱਜ ਬਾਰਸ਼ ਦਾ ਮੌਸਮ ਆ ਤੇ ਰਸਮਿਸੇ ਚਿਕਨ ਨਾਲ ਆਪਾਂ ਇੰਜੋਏ ਕਰਦੇ ਹਾਂ। Thank you so.